ਜੋ ਅੱਜ ਅਸੀਂ ਜਥੇਵੰਦੀ ਵੱਲੋਂ ਡਾਕਟਰ ਸਾਹਿਬ ਨੂੰ ਕੁਝ ਸਵਾਲ ਕਰਨੇ ਆ ਮੇਰਾ ਸਭ ਤੋਂ ਪਹਿਲਾ ਸਵਾਲ ਆ ਬੀਕੇਯੂ 8 ਦਾ ਉਗਰਾਹ ਜਥੇਵੰਦੀ ਤੋਂ ਆਜੀ ਬਲਾਕ ਪਟਿਆਲਾ 2 ਤੇ ਬੇਨਤੀ ਹੈ ਕਿ ਸਵਾਲ ਕਰਨਾ ਡਾਕਟਰ ਸਾਹਿਬ ਨੂੰ ਬੇਨਤੀ ਹੈ ਪ੍ਰਸ਼ਾਸਨ ਸਵਾਲ ਸਿੱਧੇ ਹੋਣੇ ਆ ਆਪਾਂ ਫਿਰ ਕੋਈ ਗੁੱਸੇ ਗਿੱਲੇ ਵਾਲੀ ਗੱਲਾਂ ਨਾ ਰੱਖੀਏ ਸਭ ਤੋਂ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਆ ਡਾਕਟਰ ਸਾਹਿਬ ਬੇਨਤੀ ਤੁਹਾਨੂੰ कोई गल करती पोचे सब तो पहला नारा लगे इनकलाब जिंदावा ਅਸੀਂ ਵੀ ਤੁਹਾਡੇ ਨਾਲ ਨਾਲ ਨੂੰ ਤਿਆਰ ਆ ਇਨਕਲਾਬ ਜਿੰਦਾਬਾਦ ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ સામਰਾਜਵਾਦ ਮਰਦਾਬਾਦ ਕਿਉਂ ਨਹੀਂ ਕਹਿੰਦੀ ਜੀ ਤੁਸੀਂ ਨਾਰਾ ਲਾਓ ਜੀ ਨਾਰਾ ਲਾਓ સામਰਾਜਵਾਦ ਮਰਦਾਬਾਦ ਦਾ ਜੀ ਇਨਕਲਾਬ ਜਿੰਦਾਬਾਦ સામਰਾਜਵਾਦ ਮਰਦਾਬਾਦ ਮੈਂ ਤਾਂ ਮੇਸੇ ਲਵਾਨਾ ਨਹੀਂ ਤੁਸੀਂ ਆਉਣੇ ਲਵਾਇਆ ਕਰੋ ਜੀ ਮੈਂ ਲਵਾਨਾ ਹਰ ਸਾਥ ਲਵਾਨਾ ਦੂਜੀ ਵੀ ਦੇਖੋ ਤੇ ਦੂਜਾ ਸਵਾਲ ਸਾਡਾ ਕਿ ਪਹਿਲਾ ਸਵਾਲ ਹਾਂ ਚਲੋ ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ ਨਾਲ ਜਥੇਬੰਦੀ ਵੀ ਬੈਠੀ ਸੀ ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ 13 ਮਹੀਨੇ ਦੀ ਬੱਚੀ ਨੂੰ 2 ਦਿਨ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਲਈ ਗਈ ਕਾਰਨ ਕੀ ਸੀ ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ ਪਰ ਫਿਰ ਵੀ ਸਰਕਾਰ ਨੇ ਟੀਚਰਾਂ ਦੇ ਤਸ਼ੱਦਦ ਕਰਿਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇੱਕ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਹੈ ਇਹਨਾਂ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਿਤ ਆ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਟਸ ਬਾਰੇ ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ ਲੇਖਣ ਅੱਜ ਜਿਹੜਾ ਹੈਗਾ ਤੁਸੀਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਆ ਜੋ ਮਰਜ਼ੀ ਸਵਾਲ ਪੁੱਛੋ ਤੁਸੀਂ ਸਰ ਮੈਂ ਜਿਆਕਰ ਜੀ ਆ ਕਿਸੇ ਗੱਲ ਸੁਣੋ ਬਹਿ ਜਾਓ ਜਰਾ ਬਹਿ ਜਾਓ ਜਰਾ ਜੀ ਹੁਣ ਮੈਂ ਨਾਰਾ ਲਾਇਆ ਜੀ ਕਿਸਾਨ ਮਜ਼ਦੂਰ ਮੁਲਾਜ਼ਮ ਇਕੱਠਾ ਉਹ ਮੁਲਾਜ਼ਮ ਸੀ ਟੀਚਰ ਜੀ ਮੈਂ ਬਿਲਕੁਲ ਠੀਕ ਹੈ ਜੀ ਤੁਸੀਂ ਮੁਲਾਜ਼ਮ ਸੀ ਪਹਿਲਾਂ ਮੈਂ ਕੀ ਕਿਹਾ ਸੀ ਪਹਿਲਾਂ ਕਿਸਾਨ ਮਜ਼ਦੂਰ ਫਿਰ ਮਜ਼ਦੂਰ ਮੁਲਾਜ਼ਮ ਫਿਰ ਤੁਸੀਂ ਮੁਲਾਜ਼ਮ ਨੂੰ ਪਿੱਛੇ ਰੱਖ ਦਿੱਤਾ ਸਰ ਯਾਰ ਸੁਣ ਲੋ ਗੱਲ ਉਹ 2 ਮਿੰਟ ਗੱਲ ਸੁਣ ਲੋ 1 ਮਿੰਟ ਫਿਰ ਦੁਕਾਨਦਾਰ ਫਿਰ ਮੁਲਾਜ਼ਮ ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ ਜੇ ਤੁਸੀਂ ਐਡਾ ਸਵਾਲ ਪੁੱਛ ਰਹੇ ਹੋ ਨਾ ਜੀ ਮੇਰਾ ਤੁਹਾਨੂੰ ਸਵਾਲ ਹੈ ਸਰਦਾਰ ਜਗੰਦਰ ਸਿੰਘ ਉਹ ਰਾਹ ਖੜੇ ਸੀ ਰਾਜੇਵਾਲ ਖੜੇ ਸੀ ਠੀਕ ਹੈ ਜੀ ਰਾਜੇਵਾਲ ਸਾਹਿਬ ਉੱਥੇ ਖੜੇ ਸੀ ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ ਦੁਕਾਨਦੇ ਵਾਲੇ ਉੱਥੇ ਖੜੇ ਸੀ ਸਾਰੀ ਲੀਡਰ ਖੜੀ ਹੋਈ ਸੀ ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ ਚ ਵੜ ਕੇ ਸਾਡੇ ਤਿਆਪਤ ਮਰਵਾਉਂਦੇ ਸੀ ਇਹਨਾਂ ਨੇ ਤੁਸੀਂ ਉਹਨਾਂ ਦੇ ਨਾਲ ਰਲਦੇ ਮਿਲ ਤੁਰਾਂ ਨੂੰ ਤੁਸੀਂ ਕੀ ਕੀਤਾ ਤੁਸੀਂ ਕੀ ਕੀਤਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਂ ਕਿਦੇ ਉਹਨਾਂ ਜੀ ਬਾਕੀ ਜਿਹੜਾ ਕਰ ਲੈ ਜੀ ਜਵਾਬ ਸਰ ਜਵਾਬ ਸੋਹੋ ਗੱਲ ਹੁਣ ਸੁਣੋ ਹੁਣ ਸੁਣੋ ਹੋਰ ਸੁਣੋ ਹੋਰ ਸੁਣੋ ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ ਉਹ ਸ਼ਾਕਰ ਸਿੰਘ ਉਹ ਕਹਾਂ ਮੇਰਾ ਭਰਾ ਹੈ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦੇਣਾ ਰਾਜੇਪਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਤੁਸੀਂ ਉਹਨਾਂ ਨੂੰ ਪਾਸਾ ਕਰਤਾ ਇਹਨਾਂ ਦਾ ਸਾਥ ਦੇ ਕੇ ਜਿਹੜੇ ਨਾਲ ਕਿਲੇ ਵਾਲੇ ਸੀ ਇਹਨਾਂ ਨੇ ਸਾਡੇ ਬੱਚੇ ਮਰਵਾਏ ਤੁਸੀਂ ਕਿਸਾਨੀ ਦਾ ਸਵਾਲ ਪੁੱਛੋ ਪਰ ਮਾਈਕ ਲਿਆਓ ਮਾਈਕ ਪਰ ਮਾਈਕ ਇੱਕ ਪਾਉੜਾ ਨਹੀਂ ਮਿਲੇਗਾ ਮਾਈਕ ਸਾਰਿਆਂ ਨੂੰ ਨਹੀਂ ਮਿਲੇਗਾ ਇੱਕ ਦੂਜਾ ਬੰਦਾ ਦੱਸਦਾ ਦੋ ਬੰਦੇ ਦੱਸਦੇ ਬਜੇ ਸਰ ਹਾਂਜੀ ਦੋ ਬੰਦੇ ਪੰਜ ਬੰਦਿਆਂ ਦੇ ਨਾਮ ਲਿਖਾਈ ਸੀਗੇ ਇਹ ਗੁਜਰ ਕੌਣ ਆ ਬਤਾਈ ਇਹ ਨਹੀਂ ਸਰ ਪੁੱਛੋ ਸਵਾਲ ਪੁੱਛੋ ਕਿਸਾਨੀ ਬਾਰੇ ਪੁੱਛ ਸਕ ਕਿਸਾਨੀ ਬਾਰੇ ਪੁੱਛੋ ਕੋਈ ਸਵਾਲ ਦਾ ਜਵਾਬ ਦੇ ਦੀ ਪਹਿਲਾਂ ਜਵਾਬ ਦੋ ਇੱਕ ਮਿੰਟ ਦੋ ਮਿੰਟ ਜੀ ਕੋਈ ਫालतू ਗੱਲ ਨਹੀਂ ਹੋ ਰਹੀ ਕੋਈ ਫालतू ਗੱਲ ਨਹੀਂ ਬਾਪੂ ਜੀ ਬਾਪੂ ਜੀ ਆ ਦੇਖੋ ਜੀ ਹਾਂਜੀ ਬਾਪੂ ਜੀ ਹੁਣ ਦੱਸੋ ਦੋ ਮਿੰਟ ਦੋ ਮਿੰਟ ਦੋ ਮਿੰਟ ਚਲੋ ਕੋਈ ਗੱਲ ਨਹੀਂ ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨਾਲ ਅੱਜ ਸੀ ਜ ਮਾਰਚ ਦੇ ਵਿੱਚ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ 18 ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗਾ ਕਿਸਾਨ ਜੀ ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ ਆ ਉਹਨਾਂ ਨੇ ਕਿਹਾ ਖੁੱਲਾ ਟਾਈਮ ਆ ਉਹਨਾਂ ਦੇ ਵਿੱਚੋਂ 8 ਮੰਗਾਂ ਦੇ ਉੱਪਰ ਪੂਰੀ ਵਿਚਕਾਰ ਵਿਸਥਾਰ ਨਾਲ ਚਰਚਾ ਹੋਈ ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ ਮੈਂ ਜਾਣਾ ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਜਾ ਸਕਦੇ ਹੋ ਜੇ ਕੋਈ ਪਿੱਛੇ ਆਪਣਾ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਆ ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਮਨੇ ਦਾ ਕੀ ਕਰਨਾ ਜਿਹੜਾ 5 ਮਾਰਚ ਤੋਂ ਲੱਗਣਾ ਸੀਗਾ ਉਹ ਉੱਠ ਕੇ ਗਏ ਨੇ ਕਹਿੰਦੇ ਜੋ ਕਰਨਾ ਕਰ ਲੋ ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇਇਆ ਵੀ ਜਥੇਬੰਦੀ ਦੇ ਜਿਹੜੇ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ ਸਰ 18 ਮੰਗਾਂ ਦਾ ਮੰਗ ਪੱਤਰ ਸੀਗਾ 18 ਦੀ 18 ਅਸੀਂ ਗਿਣਾ ਸਕਦੇ ਆ ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣਾ ਨੈਰੀ ਪਾਣੀ ਦੀ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ 26 ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲਗੀਆਂ ਉਹਨਾਂ ਦਾ ਨਹੀਂ ਅਜੇ ਤੱਕ ਜਵਾਬ ਦਿਆ ਉਸ ਤੋਂ ਬਾਅਦ ਹੁਣ BBMP ਬੋਰਡ ਵਾਲੇ ਭਗਵਾਨ ਤਮਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ ਸਰ ਜਦੋਂ BBMP ਬੋਰਡ ਟੁੱਟਿਆ ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਐਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜਦੋਂ ਟੁੱਟਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੀਆਂ ਨੇ ਉਹ ਵੀ ਹੈਗੀਆਂ ਨੇ ਉਸ ਤੋਂ ਬਾ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ BBMP ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਨਹੀਂ ਲਾ ਸਕਦੀ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾ ਜਿੱਥੇ ਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਦੁਕਾਨੋਂ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਹ ਰਿਹਾ ਮੈਂ ਤਾਂ ਨਹੀਂ ਰੁਕ ਰਿਹਾ ਜੀ ਨਹੀਂ ਰੁਕ ਰਿਹਾ ਉਹਦੇ ਕਹ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਿੱਥੇ ਬੰਦਾ ਅੱਛਾ ਤੂੰ ਕਿੱਥੇ ਅੱਗੇ ਸੀ ਮੈਂ 26 ਐਂਪੂਲਸ ਲੈ ਖੜਾ ਹੋਇਆ ਸੀ ਤੇ ਬੱਸ ਮੈਂ ਆਪਣੀ ਅੱਖਾਂ ਨਾਲ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਬਣਾ ਵੀਡੀਓ ਮੇਰੇ ਕੋਲ ਹੈ ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਾ ਦਾ ਇੱਕ ਮਿੰਟ ਛੱਡ ਤੂੰ ਆਪਦੀ ਗੱਲ ਕਰ ਕਿੰਨੇ ਦੇਰ ਰਿਹਾ ਸੀ ਬਾਰਡਰ ਤੇ ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤਿਹਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤਿਹਰਾ ਸਾਨੂੰ ਉਹ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਿਵੇਂ ਕਰ ਰਹੇ ਜੀ ਆ 18 ਦਿਨ ਮੈਂ ਰਹਿ ਕੇ ਆਇਆ ਮੇਰੀ ਗੱਲ ਸੁਣੋ 18 ਦਿਨ ਮੈਂ ਰਹਿ ਕੇ ਆਇਆ ਜੀ ਉੱਥੇ ਨਹੀਂ ਨਹੀਂ ਦੇ ਦੇ ਮਾਈਕ ਚਲੋ ਜਿਹੜਾ ਆ ਦੇਖੋ ਮਰਤਾਬਾਦ ਜਿਹੜਾ 13 ਮਹੀਨੇ ਰਹਿ ਕੇ ਆਇਆ ਉਹ ਸੇਵਾਸਪਨ ਭਾਜ ਰਿਹਾ ਤੁਹਾਡੀ ਮਰਤਾਬਾਦ ਮਰਤਾਬਾਦ Mortada, mortada, morta.